ਗੁਰਾਇਆ ਨਜ਼ਦੀਕ ਪਿੰਡ ਪੱਦੀ ਜਗੀਰ ਵਿਖੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਗੁਰਦੁਆਰਾ ਸ਼ਹੀਦਾਂ ਸਿੰਘਾਂ ਚੌਂਕ ਵਾਲੀ ਸੜਕ ਤੇ ਇੰਟਰਲਾਕ ਟਾਈਲਾਂ ਲਗਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਗ੍ਰਾਮ ਪੰਚਾਇਤ ਦੇ ਮੈਂਬਰਾਂ ਅਤੇ ਪਿੰਡ ਵਾਸੀਆਂ ਵੱਲੋਂ ਅਰਦਾਸ ਬੇਨਤੀ ਕਰਨ ਉਪਰੰਤ ਹਲਕਾ ਫਿਲੌਰ ਤੋਂ ਆਪ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਸਰਪੰਚ ਕੁਲਦੀਪ ਕੌਰ ਹੇਅਰ ਨੇ ਇਸ ਕੰਮ ਦੀ ਸ਼ੁਰੂਆਤ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰੇਮ ਕੁਮਾਰ ਨੇ ਦੱਸਿਆ ਕਿ ਪ੍ਰਵਾਸੀ ਭਾਰਤੀ ਵਿਦੇਸ਼ਾਂ ਦੀ ਧਰਤੀ ਤੇ ਬੈਠ ਕੇ ਆਪਣੇ ਨਾਲ ਮੋਹ ਪਿਆਰ ਕਰਦੇ ਹੋਏ ਪਿੰਡ ਵਿੱਚ ਵਿਕਾਸ ਕਾਰਜਾਂ ਲਈ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਕੱਢ ਕੇ ਭੇਜਦੇ ਨੇ। ਉਨ੍ਹਾਂ ਅੱਗੇ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਵੱਲੋਂ ਪੰਜਾਬ ਅੰਦਰ ਵਿਕਾਸ ਕਾਰਜਾਂ ਲਈ ਗ੍ਰਾਂਟਾਂ ਦੇ ਗੱਫੇ ਦਿੱਤੇ ਗਏ ਨੇ ਅਤੇ ਜਲਦ ਹੀ ਪਿੰਡ ਪੱਦੀ ਜਗੀਰ ਵਿਖੇ ਸੋਲਰ ਲਾਈਟਾਂ ਅਤੇ ਔਰਤਾਂ ਦੇ ਜਿਮ ਵਾਸਤੇ ਮਸ਼ੀਨਾਂ ਦਿੱਤੀਆਂ ਜਾਣਗੀਆਂ।
ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਕਸਬਾ ਪੱਦੀ ਜਗੀਰ, ਜਿਹੜਾ ਕਿ ਬਹੁਤ ਹੀ ਸਾਡੇ NRI ਭਰਾਵਾਂ ਦਾ ਜਿੱਥੇ ਸਹਿਯੋਗ ਆ, ਅਸੀਂ ਅੱਜ ਉਸ ਪਿੰਡ ਦੇ ਵਿੱਚ ਖੜ੍ਹੇ ਹਾਂ। ਉਸ ਪਿੰਡ ਦੇ ਸਥਾਨ ਦਾ ਜਿਹੜਾ ਬਹੁਤ ਹੀ ਮਹੱਤਵਪੂਰਨ ਸਥਾਨ ਆ, ਗੁਰਦੁਆਰਾ ਸਿੰਘ ਸਭਾ ਦੇ ਨਜ਼ਦੀਕ ਜਿਹੜਾ ਚੌਂਕ ਆ, ਉਸ ਚੌਂਕ ਦੀ ਜਿਹੜੀ ਹੈਗੀ ਆ ਸੜਕ ਦੀ ਜਿਹੜਾ ਮੁਰੰਮਤ ਆ, ਸੜਕ ਦੀ ਜਿਹੜੀ ਨਵੀਂ ਉਸਾਰੀ ਇੰਟਰਲੋਕ ਲਾ ਕੇ ਕਰਵਾ ਰਹੇ ਆ, ਉਹ ਸਾਡੇ ਬਹੁਤ ਹੀ ਸਤਿਕਾਰਤ NRI ਭਰਾ ਜਿਹੜੇ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠ ਕੇ ਵਿਦੇਸ਼ਾਂ ਦੇ ਧਰਤੀ ਤੋਂ ਹੀ ਆਪਣੇ ਪੰਜਾਬ ਪ੍ਰਤੀ ਮੋਹ, ਆਪਣੇ ਪਿੰਡਾਂ ਪ੍ਰਤੀ ਮੋਹ ਦਰਸਾਉਂਦੇ ਆ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਔਰ ਇੱਥੇ ਦੀ ਗ੍ਰਾਮ ਪੰਚਾਇਤ ਜਿਹੜੀ ਹੈਗੀ ਆ, ਸਰਪੰਚ ਕੁਲਦੀਪ ਕੌਰ, ਪੂਰੇ ਪੰਚਾਇਤ ਮੈਂਬਰ ਜਿੰਨੇ ਵੀ ਹਨ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਔਰ ਸਤਿਕਾਰਤ ਜਿਹੜੇ ਦਾਨੀ ਸੱਜਣ ਹੋਰ ਹਨ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਅੱਜ ਇੰਟਰਲੋਕ ਦਾ ਜਿਹੜਾ ਹੈਗਾ ਕੰਮ ਦੇ ਜਿਹੜਾ ਆਗਾਜ਼ ਕੀਤਾ ਆ, ਸਮੂਹ ਪੰਚਾਇਤ ਨੇ, ਸਮੂਹ ਜਿਹੜੇ ਹਨ ਇੱਥੇ ਦੇ ਬੁੱਧੀਜੀਵੀ ਵਰਗ ਦੇ ਲੋਕ ਨੇ, ਉਹਨਾਂ ਨੇ ਟੱਕ ਲਾ ਕੇ ਜਿਹੜਾ ਹੈਗਾ ਇਹਦਾ ਸ਼ੁਰੂਆਤ ਕੀਤਾ ਹੈਗਾ। ਸੋ ਮੈਂ NRI ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਰਿਣੀ ਵੀ ਹਾਂ, ਕਰਜ਼ਦਾਰ ਵੀ ਹਾਂ ਕਿ ਉਹਨਾਂ ਨੇ ਪੂਰੇ ਸਮੁੱਚੇ ਪੰਜਾਬ ਨੂੰ ਜਿਹੜਾ ਹੈ ਵਿਕਾਸ ਦੇ ਕੰਮਾਂ ਵੱਲ ਔਰ ਵਿਕਾਸ ਦੇ ਕੰਮਾਂ ਦੇ ਨਾਲ ਨਾਲ ਜਿਹੜਾ ਹੈਗਾ ਪੰਜਾਬ ਨੂੰ ਜਿਹੜਾ ਹੈਗਾ ਨੰਬਰ 1 ਬਣਾਉਣ ਦੇ ਵਿੱਚ ਆਪਣਾ ਬਹੁਤ ਹੀ ਯੋਗਦਾਨ ਪਾ ਰਹੇ ਹਨ। ਸੋ ਜਿੰਨੇ ਵੀ NRI ਭਰਾਵਾਂ ਨੇ ਇੱਥੇ ਸਹਿਯੋਗ ਦੇਣਾ ਆ, ਉਹਨਾਂ ਦਾ ਮੈਂ ਫੇਰ ਦੁਬਾਰਾ ਧੰਨਵਾਦ ਕਰਦਾ। ਇਸ ਪਿੰਡ ਦੇ ਵਿੱਚ ਸੋਲਰ ਲਾਈਟਾਂ ਲਈ ਵੀ ਅਸੀਂ ਗ੍ਰਾਂਟ ਪਾ ਦਿੱਤੀ ਹੈਗੀ ਆ ਅਤੇ ਨਾਲ ਦੀ ਨਾਲ ਅਸੀਂ ਇੱਥੇ ਜਿਹੜਾ ਹੈਗਾ ਔਰਤਾਂ ਲਈ ਜਿੰਮ ਹੈ, ਉਹਦੇ ਲਈ ਵੀ ਸਾਜੋ ਸਮਾਨ ਆ ਗਿਆ ਹੈਗਾ ਅਤੇ ਅਸੀਂ ਇੰਟਰਲੋਕ ਲਈ ਵੀ ਜਿਹੜੀ ਹੈਗੀ ਆ ਹੋਰ ਗ੍ਰਾਂਟ ਵੀ ਜਿਹੜੀ ਹੈਗੀ ਆ ਇੱਥੇ ਜਾਰੀ ਕਰਵਾਵਾਂਗੇ। ਸੋ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ, ਜਿਹੜੀ ਤੁਹਾਡੀ ਸਰਕਾਰ ਆ, ਤੁਹਾਡੀ ਪਾਰਟੀ ਆ, ਉਹਨਾਂ ਦੇ ਯਤਨਾਂ ਸਦਕਾ ਜਿਹੜਾ ਹੈਗਾ ਹਰ ਪਿੰਡ ਦੇ ਵਿੱਚ ਜਿਹੜਾ ਹੈਗਾ ਵਿਕਾਸ ਦੀਆਂ ਹਨੇਰੀਆਂ ਲਿਆਵਾਂਗੇ। ਔਰ ਇੱਕੋ ਇੱਕ ਬੇਨਤੀ ਕਰਨੀ ਚਾਹੁੰਦੇ ਕਿ ਹਰ ਪਿੰਡ ਦੇ ਵਿੱਚ ਸਦਭਾਵਨਾ ਵਾਲਾ ਮਾਹੌਲ ਬਣਾ ਕੇ, ਏਕੇ ਦਾ ਸਬੂਤ ਦੇ ਕੇ ਜਿਹੜਾ ਹੈਗਾ ਆਪਾਂ ਅੱਗੇ ਜਿਹੜਾ ਹੈਗਾ ਬੁਲੰਦੀਆਂ ਵੱਲ ਵਧਣਾ ਹੈਗਾ। ਸੋ ਲਾਸਟ ਦੇ ਵਿੱਚ ਫੇਰ ਮੈਂ ਅੱਜ NRI ਭਰਾਵਾਂ ਨੂੰ, ਗ੍ਰਾਮ ਪੰਚਾਇਤ ਨੂੰ ਔਰ ਦਾਨੀ ਸੱਜਣਾਂ ਦਾ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਗੁਰਿੰਦਰਜੀਤ ਸਿੰਘ ਪੰਚ ਅਤੇ ਸਰਪੰਚ ਕੁਲਦੀਪ ਕੌਰ ਵੱਲੋਂ NRI ਵੀਰਾਂ ਦਾ ਸੜਕ ਬਣਾਉਣ ਲਈ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ।
ਅੱਜ ਪਿੰਡ ਪੱਦੀ ਜਗੀਰ ਦੇ ਵਿੱਚ ਸਾਡੇ ਨਗਰ ਦਾ ਸਭ ਤੋਂ ਮਹੱਤਵਪੂਰਨ ਸਥਾਨ ਆ ਜਿਹੜਾ ਇੱਥੇ ਹੁਣ ਅਸੀਂ ਖੜ੍ਹੇ ਹਾਂ, ਸ਼ਹੀਦਾਂ ਸਿੰਘਾਂ ਦਾ ਚੌਂਕ, ਜਿਹਨੂੰ ਚੌਂਕ ਅਸੀਂ ਕਹਿੰਦੇ ਹਾਂ।
ਇਹਦੇ ਵਿੱਚ ਅੱਜ ਇੰਟਰਲੋਕ ਦਾ ਕੰਮ ਜਿਹੜਾ ਸ਼ੁਰੂ ਕੀਤੀ ਜਾਣਾ ਆ। ਸਾਡੀ ਜਿਹੜੀ ਇਸ ਟਾਈਮ ਦੀ ਟਰਮ ਦੀ ਪੰਚਾਇਤ ਆ, ਸਾਰੇ ਪੰਚਾਇਤ ਵੱਲੋਂ ਤੇ ਸਾਡੇ ਆਪਣੇ ਪਹੁੰਚੇ ਫਿਲੌਰ ਤੋਂ ਪ੍ਰਿੰਸੀਪਲ ਸਾਹਿਬ ਜੀ, ਇਹਨਾਂ ਦਾ ਵੀ ਅੱਜ ਅਸੀਂ ਮੁੱਖ ਧੰਨਵਾਦ ਕਰਦੇ ਹਾਂ। ਸਭ ਤੋਂ ਵੱਡੀ ਜੋ ਸਾਡੇ ਪਿੰਡ ਦੇ ਵਿੱਚ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਾਡੇ ਨਗਰ ਨਿਵਾਸੀਆਂ ਦਾ ਪੂਰਾ, ਜਿਨ੍ਹਾਂ ਦਾ ਸਾਨੂੰ ਸਹਿਯੋਗ ਆ। ਸਾਡੇ NRIਆਂ ਨੇ ਸਾਤੋਂ ਪਹਿਲਾਂ ਵੀ ਜੋ ਮੇਰੇ ਕੋਲੋਂ ਜਿਹੜਾ ਖਰਚ ਕੀਤਾ ਗਿਆ, ਉਹ 17 ਲੱਖ ਰੁਪਈਆ ਪਹਿਲਾਂ ਵੀ ਆਇਆ, ਉਹ ਖਰਚ ਕੀਤਾ ਗਿਆ ਸਾਡੀ ਪੂਰੀ ਪੰਚਾਇਤ ਦੇ ਸਹਿਯੋਗ ਦੇ ਨਾਲ। ਬਾਕੀ ਸਾਡੇ ਸਰਪੰਚ ਸਾਹਿਬ ਉਹਨਾਂ ਨੂੰ ਵੀ ਕਾਫੀ ਨਗਰ ਨਿਵਾਸੀਆਂ ਨੇ ਸਹਿਯੋਗ ਦਿੱਤਾ, ਯਾਨੀ ਕਾਫੀ ਪਿੰਡਾਂ ਤੋਂ ਵਿੱਚੋਂ ਪੈਸਾ ਆਇਆ। ਜਿਹੜਾ ਆਹ ਸਥਾਨ ਦਾ ਅੱਜ ਪੈਸਾ ਲੱਗ ਰਿਹਾ, ਇਹ ਵੀ NRIਆਂ ਵੱਲੋਂ ਲਾਇਆ ਜਾਣਾ ਆ ਤੇ ਪੰਚਾਇਤ ਦਾ ਪੂਰਾ ਸਹਿਯੋਗ ਆ। ਜਿਹੜੀ NRI ਆ, NRI ਵੱਲੋਂ ਪੂਰਾ ਸਹਿਯੋਗ ਆ ਤੇ ਜਿਹੜੀ ਆ ਇਹਦੀ ਆਪਣੀ ਗੌਰਮੈਂਟ ਵੱਲੋਂ ਨਰੇਗਾ ਦਿੱਤੀ ਜਾਣੀ ਆ। ਪ੍ਰਿੰਸੀਪਲ ਸਾਹਿਬ ਹੋਣੀ ਦੀ ਗੌਰਮੈਂਟ ਜਿਹੜੀ ਆ, ਆਮ ਆਦਮੀ ਪਾਰਟੀ ਇਹਦੇ ਵਿੱਚ ਸਹਿਯੋਗ ਕਰੂਗੀ। ਮੈਂ ਤਨੋਂ ਮਨੋਂ ਦਿਲੋਂ ਅੱਜ ਮਤਲਬ ਖੁਸ਼ ਹਾਂ ਵੀ ਜਿਹੜਾ ਸਾਡਾ ਇਹ ਮੇਨ ਕੰਮ ਰਹਿੰਦਾ ਸੀਗਾ, ਇਹ ਸਾਡੇ NRIਆਂ ਦੇ ਸਹਿਯੋਗ ਦੇ ਨਾਲ ਪੂਰਾ ਕੀਤਾ ਜਾਣਾ। ਪੂਰੇ ਦਿਲੋਂ, ਤਹਿ ਦਿਲੋਂ ਮੈਂ ਧੰਨਵਾਦ ਹਾਂ ਸਾਰੇ ਨਗਰ ਵਾਸੀਆਂ ਦਾ, ਜਿਨ੍ਹਾਂ NRIਆਂ ਨੇ ਸਾਡੇ ਨੇ ਸਾਨੂੰ ਸੇਵਾ ਭੇਜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।